ਲੇਵੇ ਵਾਲੇ ਪਾਸੋਂ ਤੁਹਾਨੂੰ ਚਾਲੀ ਕਿਲੋ ਵਾਲੀ ਆਪਾਂ ਦਿਖਾਵਾਂਗੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸ਼ਿੰਦਰਪਾਲ ਕੋਲੇ ਪਹੁੰਚੇ ਹੋਏ ਸੀ ਪਿੰਡ ਨੰਗਲ ਦੇ ਵਿੱਚ। ਅੱਜ ਨਾ ਮਿੱਤਰੋ ਬਾਈ ਨੇ ਨਾ ਇੱਕ ਗਾਂ ਦੇਣੀ ਹੈਗੀ, ਤੇ ਜਿਹੜੀ ਗਾਂ ਤੁਹਾਨੂੰ ਇਧਰਲੇ ਪਾਸੇ ਦਿਖਾਈ ਦੇਈ ਜਾਂਦੀ ਹੈ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ, ਜਮਾ ਤਾਜੀ ਸੂਈ ਹੋਈ ਹੈ, ਤੇ ਦੁੱਧ ਜਿਹੜਾ ਹੈਗਾ ਨਾ ਬਹੁਤ ਜ਼ਿਆਦਾ ਚੰਗੇ ਦੁੱਧ ਵਾਲੀ ਰਹੂਗੀ, ਤੇ ਮਗਰ ਵੀ ਜਿਹੜੀ ਹੈਗੀ ਇਹਦੇ ਵੱਛੀ ਆ। ਆਓ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਤੇ ਇਸ ਗਾਂ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਏ। ਬਾਕੀ ਮਿੱਤਰੋ ਜੇ ਗੱਲ ਕਰੀਏ ਇਧਰਲੇ ਪਾਸੇ ਬਾਈ ਦਾ ਇਹ ਘਰ ਆ ਗਿਆ ਹਨਾ, ਤੇ ਆਪਾਂ ਬਾਈ ਦੇ ਨਾ ਜਿਹੜਾ ਸਾਹਮਣੇ ਇੱਕ ਪਸ਼ੂਆਂ ਵਾਸਤੇ ਅੱਡ ਫਾਰਮ ਪਾਇਆ ਹੋਇਆ, ਤੇ ਆਪਾਂ ਤੁਹਾਨੂੰ ਉਹਦੇ ਚੋਂ ਵੀ ਕਿਤੇ ਕਿਤੇ ਵੀਡੀਓ ਆਪਾਂ ਉੱਥੇ ਵੀ ਬਣਾ ਕੇ ਦਿਖਾਉਣੇ ਹੁੰਦੇ ਆ। ਇਹ ਬਾਈ ਦਾ ਇਧਰਲੇ ਪਾਸੇ ਵਾਲਾ ਘਰ ਹੈਗਾ, ਅੱਜ ਆਪਾਂ ਤੁਹਾਨੂੰ ਇੱਥੋਂ ਵੀਡੀਓ ਦਿਖਾਵਾਂਗੇ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਸਿੰਦਰਪਾਲ ਆ ਜੀ, ਪਿੰਡ ਨੰਗਲ ਕਲਾਂ, ਮਾਨਸਾ ਦੇ ਲਾਗੇ ਆ ਜਮਾਂ।
ਠੀਕ ਹੈ।
ਹਾਂਜੀ।
ਅੱਛਾ ਸ਼ਿੰਦਰਪਾਲ ਬਾਈ, ਆਪਾਂ ਹੁਣ ਗੱਲ ਕਰ ਲਈਏ ਕੰਮ ਵਪਾਰ ਦਾ ਹਨਾ, ਪਹਿਲਾਂ ਹੀ ਦੱਸ ਦਈਏ।
ਹਾਂਜੀ ਹਾਂ। ਹਾਂਜੀ। ਨਾ ਦੱਸਣਾ ਤਾਂ ਚਾਹੀਦਾ ਜੀ।
ਹਾਂ, ਤੇ ਜਿਹੜਾ ਤੇਰਾ ਉਧਰਲੇ ਸਾਹਮਣੇ ਪਾਸੇ ਆ ਗਿਆ ਹਨਾ ਬਾੜਾ,
ਹਾਂ, ਉੱਥੇ ਆਪਣੀਆਂ ਗਾਵਾਂ ਰੱਖੀਆਂ ਹੋਈਆਂ ਜੀ ਘਰੇ ਚੋਣ ਵਾਸਤੇ।
ਘਰੇ ਚੋਣ ਵਾਸਤੇ, ਤੇ ਕਦੇ ਆਪਾਂ ਉਧਰੋਂ ਵੀ ਵੀਡੀਓ ਬਣਾ ਕੇ ਦਿਖਾਉਣੇ ਆ।
ਹਾਂਜੀ ਹਾਂ। ਉਧਰੋਂ ਬਣਾਇਆ, ਤੂੰ ਵਧੀਆ ਕਰਿਆ ਦੱਸਤਾ ਬਾਈ, ਨਹੀਂ ਅਗਲਾ ਕਹਿੰਦਾ ਦੋ ਥਾਂ ਤੋਂ ਕਿਸੇ ਤੇ ਹੋਰ ਘਰੋਂ ਵੀ ਵੀਡੀਓ ਬਣਾਈ ਜਾਂਦੇ ਨੇ ਇਹ, ਵੀ ਕਦੇ ਇੱਥੋਂ ਬਣਾ ਲੈ ਕਦੇ ਉੱਥੋਂ।
ਹੈਂ, ਠੀਕ ਹੈ, ਹਾਂ
ਵੀ ਆਪਾਂ ਪਸ਼ੂ ਰੱਖ ਗਾਵਾਂ ਰੱਖੀਆਂ ਹੋਈਆਂ ਉੱਥੇ ਕੱਲੀਆਂ, ਵੀ ਕਦੇ ਆਪਾਂ ਉੱਥੋਂ ਵੀ ਬਣਾ ਲੈਂਦੇ ਹਾਂ, ਕਦੇ ਇੱਕ ਅੱਧੀ ਕੱਲੀ ਗਾਂ ਹੋਵੇ ਇੱਥੇ ਬਣਾ ਲੈਂਦੇ ਹਾਂ।
ਠੀਕ ਹੈ, ਇੱਥੇ ਬਣਾ ਲੈਂਦੇ ਆ,
ਜੋ ਜ਼ਿਆਦਾ ਗਾਵਾਂ ਹੁੰਦੀਆਂ ਤਾਂ ਉੱਥੋਂ ਬਣਾਉਂਦੇ ਆ ਬਾਈ।
ਸਹੀ ਗੱਲ ਆ, ਇਹ ਦੱਸਣਾ ਜ਼ਰੂਰੀ ਹੈ।
ਹਾਂ, ਜ਼ਰੂਰੀ ਆ ਬਾਈ ਦੱਸਣਾ। ਹਾਂ
ਅੱਛਾ ਸ਼ਿੰਦਰਪਾਲ, ਜਿਵੇਂ ਹੁਣ ਤੁਹਾਡੇ ਕੋਲ ਇੱਕ ਆਹ ਵਹਿੜ ਆਈ ਆ, ਇਸ ਵਹਿੜ ਦਾ ਸੂਆ?
ਹਾਂਜੀ ਹਾਂ। ਇਹ ਸੂਆ ਦੂਜਾ ਜੀ।
ਦੂਜਾ ਸੂਆ, ਠੀਕ ਆ।
ਹਾਂਜੀ, ਤੇ ਬੱਚੀ ਇਹਦੇ ਮਗਰ ਹੈ, ਰਾਤ ਸੂਈ ਆ ਇਹ, ਰਾਤ ਹੀ ਸੂਈ ਆ।
ਤੇ ਰਾਤ ਦੀ ਸੂਈ, ਮਗਰ ਵੱਛੀ, ਤੇ ਇਹਦੇ ਮਗਰ ਜਿਹੜੀ ਵੱਛੀ ਉਹ ਕਿਹੜੇ ਸੀਮਨ ਦੀ ਕੋਈ ਪਤਾ?
ਹਾਂਜੀ ਹਾਂਜੀ ਹਾਂ। ਸੀਮਨ ਵੀਰੇ ਮੁੰਡੇ ਕੋਲੇ ਰਿਕਾਰਡ ਲਿਖਿਆ ਹੋਇਆ ਸਾਰਾ, ਰਿਕਾਰਡ ਦਿੱਤਾ ਆਪਾਂ ਨੂੰ ਸਾਰਾ ਅਗਲੇ ਨੇ, ਜਿਹੜਾ ਸੀਮਨ ਭਰਿਆ ਹੋਇਆ ਇਹਦੇ।
ਠੀਕ ਹੈ, ਸਾਰਾ ਰਿਕਾਰਡ ਆ, ਓਕੇ ਠੀਕ ਹੈ।
ਹਾਂ, ਰਿਕਾਰਡ ਦਿੱਤਾ ਸੀ ਅਗਲੇ ਨੇ।
ਅੱਜ ਫਿਰ ਆਪਣਾ ਟਾਈਮ ਘੱਟੋ ਘੱਟ ਵੀ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਵੀਡੀਓ ਬਣਾਉਣ ਦਾ, ਤੇ ਹੁਣ ਤੜਕੇ ਚੋਈ ਤਾਂ ਹੋਈ ਹੈ ਨਾ, ਤੇ ਕਿੰਨਾ ਦੁੱਧ ਹੁਣ ਮਤਲਬ ਤੁਸੀਂ ਕਹਿ ਕੇ ਦਿਓਗੇ ਗਾਂ ਇਹ?
ਗਿਆਰਾਂ ਸਾਢੇ ਗਿਆਰਾਂ ਦਾ। ਹਾਂਜੀ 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 ਹਾਂ। ਤੜਕੇ ਚ ਹੋਈ ਹੈ ਵੀਰੇ। ਹਾਂ, ਦੁੱਧ ਬਾਈ ਚਾਲੀ ਕਿਲੋ ਤਾਂ ਆਰਾਮ ਨਾਲ ਹੀ ਪਾ ਦੂ, ਵੱਧ ਅਗਲੇ ਦੀ ਸੇਵਾ ਹੈ, ਚਾਲੀ ਦਾ ਪਾਊਗੀ।
ਚਾਲੀ ਕਿਲੋ ਗਰੰਟੀ ਰਹੂ,
ਹਾਂ, ਪੈਂਤੀ ਛੱਤੀ ਕਿਲੋ ਪਹਿਲੇ ਸੂਏ ਪਾਇਆ ਬੈੜ ਨੇ।
ਪੈਂਤੀ ਛੱਤੀ ਕਿਲੋ,
ਹਾਂਜੀ ਹਾਂ, ਫਾਰਮ ਦੀ ਬੈੜ ਹੈ ਇਹ, ਕੋਈ ਐ ਉਹ ਨਹੀਂ।
ਠੀਕ ਹੈ।
ਹਾਂਜੀ ਹਾਂਜੀ, ਤੋਰ ਕੇ
ਹੁਣ ਆਪਾਂ ਫਿਰ ਤੋਰ ਕੇ ਦਿਖਾਈਏ, ਖੋਲ ਫਿਰ ਕਰਾਂ। ਲੋ ਵੀ ਮਿੱਤਰੋ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਹੈ ਨਾ, ਬਾ ਕਮਾਲ ਲੇਵੇ ਵਾਲੀ ਆ, ਤੇ ਜਿਹੜੀ ਇਹਦੇ ਮਗਰ ਵੱਛੀ ਹੈ, ਤੇ ਵੱਛੀ ਵੀ ਜਿਹੜੀ ਬਹੁਤ ਸੋਹਣੀ ਹੈ। ਮੈਂ ਤੁਹਾਨੂੰ ਨਾ ਵੱਛੀ ਪਹਿਲਾਂ ਹੀ ਦਿਖਾ ਦੇਣਾ, ਆਹ ਦੇਖ ਲਓ ਤੁਸੀਂ, ਵੱਛੀ ਜਿਹੜੀ ਹੈਗੀ ਹੈ ਨਾ ਬਹੁਤ ਸੋਹਣੀ ਸੁਨੱਖੀ, ਤੇ ਗਾਂ ਜਿਹੜੀ ਹੈਗੀ ਉਹ ਉਦੋਂ ਜ਼ਿਆਦੇ। ਲੈ ਜਾ ਕਰਾ, ਹੌਲੀ ਲੈ ਚੱਲ ਹੌਲੀ। ਇਹ ਆਹ ਦੇਖ ਲਓ ਤੁਸੀਂ, ਬਾਹਰ ਹੀ ਲੈ ਚੱਲ ਕੇ ਉੱਥੇ। ਲੋ ਵੀ ਮਿੱਤਰੋ, ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਵਹਿੜ ਲੇਵੇ ਵਾਲੇ ਪਾਸੋਂ ਤੁਹਾਨੂੰ ਚਾਲੀ ਕਿਲੋ ਵਾਲੀ ਆਪਾਂ ਦਿਖਾਵਾਂਗੇ। ਆਹ ਦੇਖ ਲਓ, ਕੱਲਾ ਕੱਲਾ ਥਣ ਹੈਗਾ ਲੇਵੇ ਨੂੰ ਜਿਹੜਾ ਲੱਗਿਆ, ਖੜਾ ਲਾ ਕੇ ਰਜਿੰਦਰਪਾਲ, ਇਹ ਜਾਊਗੀ, ਉਹ ਬੱਚੇ ਤੇ ਜਾਊ।
ਬੱਚੇ ਦਾ ਕਰਦੀ ਬਾਹਲਾ ਬਾਈ, ਬੱਚੇ ਦਾ ਬਾਹਲਾ ਕਰਦੀ ਆ ਜੀ।
ਹੈਂ, ਇੱਕ ਮਿੰਟ, ਆਹ ਦੇਖਿਓ ਲੇਵੇ ਦੇ ਜਿਹੜੀਆਂ ਨਾੜਾਂ ਨੂੜਾਂ ਜਿਹੜੀਆਂ ਲੱਗੀਆਂ ਲੇਵੇ ਤੇ ਹਨਾ, ਬਹੁਤ ਸੋਹਣਾ ਲੇਵਾ ਯਾਰ, ਤੇ ਜਮਾ ਫਿਕਸ ਹੀ ਆ ਗਿਆ, ਨਾਲੇ ਐ ਨਹੀਂ ਹੈਗਾ ਵੀ ਟੁੱਟਵਾਂ ਜਿਹਾ ਲੇਵਾ ਕਿ ਨਹੀਂ।
ਟੁੱਟਮਾ ਨਹੀਂ,
ਲੋ ਵੀ ਮਿੱਤਰ, ਹੁਣ ਨਾ ਅਸੀਂ ਵੱਛੀ ਕੋਲੇ ਲਿਆਂਦੀ ਇਹਦੀ, ਤੇ ਹੁਣ ਇਹਨੂੰ ਮਤਲਬ ਨਾ ਥੋੜੀ ਜਿਹੀ ਟੇਕ ਆਈ ਹੈ, ਤਾਂ ਮੈਂ ਤੁਹਾਨੂੰ ਖੜੀ ਦਾ ਲੇਵਾ ਇੱਕ ਵਾਰੀ ਇਧਰੋਂ ਨੋਟ ਕਰਵਾ ਦਾਂ। ਆਹ ਦੇਖੋ ਤੁਸੀਂ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਬਹੁਤ ਸੋਹਣੀ ਹੈ। ਤੇ ਇੱਕ ਵਾਰੀ ਨਾ ਆਪਾਂ ਥੋੜੀ ਜਿਹੀ ਹੋਰ ਤੋਰ ਕੇ ਦਿਖਾ ਦਈਏ। ਖੋਲੀ ਬਾਈ ਕਰਾਂ ਸਿੰਦਰਪਾਲ, ਕੋਈ ਗੱਲ ਨਹੀਂ, ਬੋਚ ਬੋਚ ਕੇ ਹੌਲੀ ਹੌਲੀ ਤੋਰ ਲਾ, ਕੋਈ ਗੱਲ ਨਹੀਂ। ਆਹ ਦੇਖੋ ਹੁਣ ਲੇਵੇ ਦੀ ਐਨ ਪੂਰੀ ਅਡਰ ਕੁਆਲਿਟੀ ਜਿਹੜੀ ਹੈਗੀ ਨਾ ਪੂਰੀ ਸੋਹਣੀ ਆ। ਸਾਈਡ ਤੋਂ ਵੀ ਦੇਖ ਲਓ ਤੁਸੀਂ, ਮੈਂ ਪਿੱਛੇ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਲੋ ਵੀ ਇਸ ਬੈਹੜ ਨੇ ਨਾ ਜਿਹੜੀ ਆਪਾਂ ਆਹ ਬੈਹੜ ਤੁਹਾਨੂੰ ਦਿਖਾਉਣੇ ਆ, ਚਾਲੀ ਕਿਲੋ ਦੁੱਧ ਖੁੱਲਾ ਪਾਉਣਾ ਤੇ ਗਾਰੰਟੀ ਨਾਲ ਜੇ ਗੱਲ ਕਰੀਏ ਤਿਆਰ ਤੂਰ ਕਰਕੇ ਦੇ ਦੋਗੇ?
ਹਾਂ ਬਾਈ, ਤਿਆਰ ਵੀ ਕਰਕੇ ਦੇ ਦਾਂਗੇ।
ਹੈਂ?
ਫਿਰ ਰੇਟ ਉਸ ਹਿਸਾਬ ਨਾਲ ਹੋਊ ਉਹਦੇ।
ਠੀਕ ਹੈ, ਤਿਆਰ ਕਰਕੇ ਚਾਲੀ ਕਿਲੋ ਦੇ ਤਾਂ ਦੇਂਗਾ ਨਾ?
ਤਿਆਰ ਕਰਕੇ। ਹਾਂ ਜੀ ਹਾਂ, ਜਮਾ ਗਰੰਟੀ ਨਾਲ।
ਠੀਕ ਆ। ਆਹੋ, ਅਗਲਾ ਕਹਿ ਦਿੰਦਾ ਅਗਲਾ
ਨਾ ਕਹਿ ਦਿੰਦਾ ਅਗਲਾ ਵੀ ਮੁੜ ਕੇ ਕਹਿਣ ਦੀਆਂ ਗੱਲਾਂ ਹੋਰ ਬਾਅਦ ਚ ਹੋਰ ਹੁੰਦੀਆਂ ਹਨਾ।
ਹਾਂ,
ਫਿਰ ਉਹ ਸਮਾਂ ਲੱਗੂ, ਅੱਠ ਦਸ ਦਿਨ ਲੱਗਣਗੇ ਹਜੇ।
ਠੀਕ ਹੈ,
ਤਿਆਰ ਕਰਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ।
ਤਿਆਰ ਕਰਕੇ ਦੇ ਦੇਗਾ।
ਹਾਂਜੀ ਹਾਂ।
ਚਲੋ, ਤੇ ਰੇਟ ਵਾਲੇ ਪਾਸੇ ਜੇ ਆਪਾਂ ਕਿਉਂ?
ਰੇਟ ਬਾਈ ਫੋਨ ਤੇ, ਮੁੰਡਾ ਹੈ ਨਹੀਂ ਘਰੇ ਅੱਜ।
ਅੱਛਾ ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂ, ਚੰਡੀਗੜ੍ਹ ਗਿਆ ਹੋਇਆ, ਵੀ ਰੇਟ ਫੋਨ ਤੇ ਹੀ ਕਰੂਗਾ। ਹਾਂਜੀ ਹਾਂ।
ਤੇ ਨੰਬਰ ਬੋਲੀ ਫਿਰ ਮੁੰਡੇ ਦਾ।
ਨੰਬਰ ਤਿਰਾਸੀ ਛੇ ਸੌ ਚਾਰ ਤੇਰਾਂ ਇੱਕ ਸੌ ਬਿਆਸੀ।
ਤਿਰਾਸੀ ਛੇ ਸੌ ਚਾਰ ਤੇਰਾਂ ਇੱਕ ਸੌ ਬਿਆਸੀ
ਹਾਂਜੀ, ਇਹ ਮੁੰਡੇ ਦਾ ਨੰਬਰ ਹੀ ਆ ਜੀ, ਜਸਵਿੰਦਰ ਦਾ।
ਉਹਦਾ ਹੀ ਹੈ, ਜਸਵਿੰਦਰ ਦਾ ਨੰਬਰ।
ਹਾਂਜੀ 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 ਹਾਂ।
ਠੀਕ ਆ। ਤੇ ਲੋ ਵੀ ਮਿੱਤਰੋ, ਜਸਵਿੰਦਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਤੁਸੀਂ ਰੇਟ ਦੀ ਜਾਣਕਾਰੀ ਲੈਣੀ ਆ ਤਾਂ ਬਾਈ ਨੂੰ ਫੋਨ ਲਾ ਲਿਓ। ਤੇ ਦੁੱਧ ਜਿਹੜਾ ਇਹਦਾ ਹੈਗਾ, ਉਹ ਵੀਡੀਓ ਤੋਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀਗੇ ਵੀ ਆਪਾਂ ਇਹ ਦੁੱਧ ਤੋਲ ਕੇ ਵੀ ਦੇ ਸਕਦੇ ਹਾਂ ਜੇ ਕੋਈ ਤੋਲ ਕੇ ਲਿਜਾਣ ਦਾ ਸ਼ੌਕੀਨ ਹੋਵੇ। ਬਾਕੀ ਕਿਵੇਂ ਲੱਗੀ ਵਹਿੜ ਦੱਸਿਓ ਫਿਰ। ਧੰਨਵਾਦ ਸਾਰੇ ਭਰਾਵਾਂ ਦਾ।